ਡੀਜ਼ਲ ਤਕਰੀਬਨ ਸਾਡੇ 50 ਕਿੱਲਿਆਂ ਦੀ ਖੇਤੀ ਆ, ਤਾਂ ਡੀਜ਼ਲ ਬਹੁਤ ਬਲਦਾ ਸੀ। 2 ਲੱਖ ਰੁਪਏ ਦਾ ਡੀਜ਼ਲ ਅਸੀਂ ਨਹਿਰ ਚੋਂ ਪਾਣੀ ਚੱਕਣ ਤੇ ਸੇਵਨ ਵਾਲੇ ਤੋਂ ਤੇ ਜਾਂ ਜਨਰੇਟਰ ਨਾਲ ਬਾਲਦੇ ਸੀ। ਪ੍ਰਚਾਰ ਕੀਤਾ ਜਾਂਦਾ ਨਾ, ਉਹ ਪ੍ਰਚਾਰ ਵਿੱਚ ਬਹੁਤ ਸਾਰੀਆਂ ਗੱਲਾਂ ਐਸੀਆਂ ਉਭਾਰੀਆਂ ਜਾਂਦੀਆਂ ਵੀ ਜ਼ਿਮੀਂਦਾਰ ਦਾ ਇਹ ਕਿੱਤਾ ਨਹੀਂ ਗਾ, ਉਹ ਤਾਂ ਫਸਦਾ, ਉਹ ਆਪਦੀ ਖੇਤੀ 'ਚ ਪੂਰਾ ਮਾਹਰ ਹੈ, ਉਹ ਟਰੈਕਟਰਾਂ ਦੀ ਕੋਈ ਠੱਗੀ ਨਹੀਂ ਮਾਰ ਸਕਦਾ, ਹੈ ਨਾ। ਤਾਂ ਜਿਹੜੀ ਚੀਜ਼ ਉਹਨੂੰ ਪਤਾ ਨਹੀਂ, ਉਹ ਉੱਥੇ ਵਿਚਾਰਾ ਉਲਝ ਜਾਂਦਾ, ਉਹ 10 ਥਾਈਂ ਫੋਨ ਕਰਦਾ, ਦਸਾਂ ਦੇ ਅੱਡੋ ਅੱਡ ਜਵਾਬ। ਤਾਂ ਸੋਲਰ ਸਾਡਾ ਇਹ ਸ਼ੌਂਕ ਹੈ, ਸ਼ੌਂਕ ਨਾਲ ਕੀਤਾ ਹੋਇਆ, ਸਾਡੇ ਦੋ ਕੰਮ ਹੋਈ ਜਾਂਦੇ ਆ, ਨਾਲੇ ਪੁੰਨ ਨਾਲੇ ਫਲੀਆਂ, ਨਾਲੇ ਅਸੀਂ ਕੁਦਰਤ ਦਾ ਸੇਵਾ ਕਰੀ ਜਾਂਦੇ ਹਾਂ, ਨਾਲੇ ਸਾਡਾ ਕਾਰੋਬਾਰ ਚੱਲਦਾ ਜੀ। ਇਨਵਾਇਰਮੈਂਟ 'ਤੇ ਕੰਮ ਕਰਦੇ ਸੀ, ਜਿਵੇਂ ਪਲਾਂਟੇਸ਼ਨ ਸੁਹਾਂਜਣਾ ਅਸੀਂ 2014 ਤੋਂ ਲਵਾਈ ਜਾਂਦੇ ਹਾਂ, ਉਹਦੀ ਪਨੀਰੀ, ਬੀਜ ਵੰਡਣੇ, ਉਹਦੀਆਂ ਟੈਬਲੇਟ ਬਣਾ ਕੇ ਵੰਡਣੀਆਂ। ਤੁਸੀਂ ਵੀਡੀਓ ਵੀ ਕਰੀ ਸੀ ਸਭ ਤੋਂ ਪਹਿਲਾਂ ਮੇਰੀ। ਉਸੇ ਤਰ੍ਹਾਂ ਵਾਟਰ ਹਾਰਵੈਸਟਿੰਗ, ਸਿੱਧੀ ਬਿਜਾਈ, ਗੱਠਾਂ ਬਣਾਉਣੀਆਂ, ਅੱਗ ਨਾ ਲਾਉਣੀ, ਠੀਕ ਹੈ। ਪਲਾਂਟੇਸ਼ਨ ਆਏ ਸਾਲ ਹੀ ਕਰਦੇ ਹਾਂ, 3-4 ਵਾਰ ਕਰਦੇ ਹਾਂ। ਤਾਂ ਫਿਰ ਇਹ ਚੀਜ਼ਾਂ ਦੇ ਵਿੱਚ ਸੋਲਰ ਵੀ ਆ ਜਾਂਦਾ ਜੀ। ਜਦੋਂ ਆਪ ਇਨਵਾਇਰਮੈਂਟ 'ਤੇ ਕੰਮ ਕਰਦੇ ਆ ਤਾਂ ਸੋਲਰ ਹੈ ਜਿਹੜਾ, ਇਹ ਆਪਣਾ ਸਭ ਤੋਂ ਵੱਡਾ ਭਾਗ ਹੈ, ਕਿਉਂਕਿ ਜਦੋਂ ਆਪਾਂ ਕਰਕੇ ਮੇਰਾ ਜਿਹੜਾ ਮੋਹ ਹੈ ਉਹ ਵਾਤਾਵਰਨ ਨਾਲ ਜੁੜੇ ਹੋਣ ਕਰਕੇ ਹੀ ਸੋਲਰ ਨਾਲ ਹੈ ਜੀ। ਜਿਹੜੀ ਮੋਟਰ 'ਤੇ ਆਪਾਂ ਖੜ੍ਹੇ ਹਾਂ ਜੀ, ਇਹ 5 ਸਾਲ ਪਹਿਲਾਂ ਲੱਗੀਆਂ ਵੀਆਂ, ਇੱਕ ਇੱਧਰ ਹੈ, ਇੱਕ 4 ਸਾਲ ਪਹਿਲਾਂ ਇੱਕ ਮੈਂ ਦੂਸਰੇ ਖੇਤ ਲਾਈ ਸੀ। ਤਾਂ ਇਹਦਾ ਕਾਰਨ ਇਹੀ ਸੀਗਾ ਵੀ ਡੀਜ਼ਲ ਤਕਰੀਬਨ ਸਾਡੇ 50 ਕਿੱਲਿਆਂ ਦੀ ਖੇਤੀ ਆ, ਤਾਂ ਡੀਜ਼ਲ ਬਹੁਤ ਬਲਦਾ ਸੀ। 2 ਲੱਖ ਰੁਪਏ ਦਾ ਡੀਜ਼ਲ ਅਸੀਂ ਨਹਿਰ ਚੋਂ ਪਾਣੀ ਚੱਕਣ ਤੇ ਸੇਵਨ ਵਾਲੇ ਤੋਂ ਤੇ ਜਾਂ ਜਨਰੇਟਰ ਨਾਲ ਬਾਲਦੇ ਸੀ। ਉਹ ਫਿਰ ਮੈਨੂੰ ਇਹ ਲੱਗਦਾ ਸੀ ਵੀ ਇਹ 2 ਲੱਖ ਰੁਪਈਆ ਤਾਂ ਜਾਂਦਾ ਹੀ ਹੈ, ਤਾਂ ਨਾਲ ਆਪਾਂ ਪੋਲਿਊਸ਼ਨ ਬਹੁਤ ਕਰ ਰਹੇ ਹਾਂ, ਤਾਂ ਉਹਦੇ ਵਾਸਤੇ ਫਿਰ ਅਸੀਂ ਇਹ 3 ਮੋਟਰਾਂ ਲਾਈਆਂ। ਹੁਣ ਤੁਸੀਂ ਵੇਖੋ ਵੀ ਇਹ ਮੋਟਰਾਂ ਚੱਲ ਰਹੀਆਂ। ਅਸੀਂ ਕਣਕ ਵੱਢ ਲਈ ਹੈ, ਅੱਜ 30 ਤਰੀਕ ਹੋ ਗਈ ਹੈ। ਕਣਕ ਵੱਢ ਕੇ ਸਾਰੀ ਵੇਚ ਕੇ, ਤੂੜੀ ਬਣਾ ਕੇ, ਲਿਪ ਕੇ ਹੁਣ ਅਸੀਂ ਪਾਣੀ ਲਾਈ ਜਾਂਦੇ ਹਾਂ ਖੇਤ ਨੂੰ ਬਿਨਾਂ ਅੱਗ ਲਾਏ ਤੋਂ। ਇਸੇ ਤਰ੍ਹਾਂ ਪਾਣੀ ਲਾਵਾਂਗੇ। ਤਾਂ ਹੁਣ ਨਾ ਤਾਂ ਲਾਈਟ ਹੈ ਅਤੇ ਨਾ ਕੱਸੀ ਦਾ ਪਾਣੀ ਹੈ। ਤਾਂ ਇਹ ਤਿੰਨੇ ਮੋਟਰਾਂ ਸਾਡਾ ਵਾਹਣ ਅਸੀਂ ਰੋਜ਼ ਦਾ ਭਿਉਂ ਕੇ, ਉਹਦੇ ਨਾਲ ਕੀ ਹੈ ਵੀ ਮੈਂ ਸਿੱਧੀ ਬਿਜਾਈ ਕਰਦਾ, ਤਾਂ ਉਹਦੇ ਵਿੱਚ ਕੱਖ ਵੀ ਉੱਗ ਰਿਹਾ ਹੋਣਗੇ, ਪੁਰਾਣਾ ਝੋਨਾ ਵੀ ਉੱਗ ਰਿਹਾ ਹੋਊਗਾ, ਤਾਂ ਫਿਰ ਅਸੀਂ ਵਾਹ ਕੇ ਉਹਨੂੰ ਸੁਕਾ ਲਾਂਗੇ। ਤਾਂ ਇਹ ਅਤੀ ਜ਼ਰੂਰੀ ਹੈ ਸਾਡੇ ਵਾਸਤੇ, ਤਾਂ ਉਹਦੇ ਵਾਸਤੇ ਸੋਲਰ ਹੀ ਸਹਾਈ ਹੈ, ਫਿਰ ਹੋਰ ਕੋਈ ਹੱਲ ਨਹੀਂ ਸੀ। ਤਕਰੀਬਨ ਤਾਂ ਵੈਸੇ ਤਾਂ ਪਾਣੀ ਹੁੰਦਾ ਬਾਈ ਜੀ, ਜੇ 3 ਇੰਚੀ ਪਾਣੀ ਮੰਨ ਲਓ, ਤਾਂ ਜਿਵੇਂ ਮੋਟਰ 5-7 ਫੁੱਟ 'ਤੇ ਲੱਗਦੀ ਹੈ, 3 ਦੀ ਮੋਟਰ 4 ਇੰਚੀ ਪਾਣੀ ਦੇਈ ਜਾਂਦੀ ਹੈ, ਠੀਕ ਹੈ ਜੀ। ਉਹੀ ਮੰਨ ਲਓ ਆਪਾਂ ਜਿਹੜਾ ਵਾਟਰ ਲੈਵਲ ਹੈ 30-40 ਫੁੱਟ 'ਤੇ ਹੋ ਜੇ, 5 ਦੀ ਮੋਟਰ ਲੱਗ ਜਾਂਦੀ ਹੈ, ਦੇਣਾ ਉਹਨੇ ਵੀ 4 ਇੰਚੀ ਹੈ। ਫਿਰ ਅੱਗੇ ਜਾ ਕੇ 3 ਇੰਚੀ ਪਾਣੀ ਹੋ ਜਾਂਦਾ, ਜਿਵੇਂ 7.5 ਦੀ ਮੋਟਰ ਆਪਾਂ 70-80 ਫੁੱਟ 'ਤੇ ਪਾ ਲਈਏ, ਉਹ 3 ਇੰਚੀ ਦਿੰਦੀ ਹੈ। ਜੇ ਉੱਥੇ ਆਪਾਂ 10 ਦੀ ਪਾ ਦਈਏ, ਉਹ 4 ਦੇ ਦਿੰਦੀ ਹੈ। ਫਿਰ ਉਹੀ 100 ਫੁੱਟ 'ਤੇ ਪਾ ਦਈਏ ਤਾਂ 10 ਦੀ ਮੋਟਰ ਹੋ ਜਾਂਦੀ ਹੈ, ਪਾਣੀ 3 ਇੰਚੀ ਹੈ। ਫਿਰ ਤੁਸੀਂ ਜਾ ਵੜੋ 120-25 ਫੁੱਟ 'ਤੇ, 30 ਫੁੱਟ 'ਤੇ, 40 ਫੁੱਟ 'ਤੇ, ਤਾਂ 15 ਦੀ ਮੋਟਰ ਹੋ ਜਾਂਦੀ ਹੈ, ਪਾਣੀ ਫਿਰ 3 ਇੰਚੀ ਹੈ, ਠੀਕ ਹੈ ਜੀ। ਫਿਰ ਤੁਸੀਂ ਜੇ 20 ਮੰਨ ਲਓ ਵੀ 180 90, 100, 200 ਫੁੱਟ ਤੇ ਚਲੇ ਜਾਂਦੇ ਆ, ਮੋਟਰ 20 ਦੀ ਹੋ ਜਾਂਦੀ ਆ, ਪਾਣੀ 3 ਇੰਚੀ ਹੈ। ਤਾਂ ਇਹ ਤਕਰੀਬਨ ਜ਼ਿਮੀਂਦਾਰਾਂ ਨੂੰ ਵੀ ਪਤਾ, ਜਿਵੇਂ ਆਪਾਂ ਬਿਜਲੀ ਵਾਲੀਆਂ ਮੋਟਰਾਂ ਵੱਡੀਆਂ ਕਰੀਆਂ ਤਾਂ ਉਸ ਤਰ੍ਹਾਂ ਹੀ ਹੈ, ਇਹ ਵੀ ਉਸੇ ਤਰ੍ਹਾਂ ਹੀ ਚੱਲਦੀਆਂ ਜੀ। ਪਾਣੀ ਤਕਰੀਬਨ 3 ਕੁ ਇੰਚੀ ਜ਼ਿਆਦਾ ਵਧੀਆ ਮਿਲਦਾ ਇਹਦਾ ਜੀ। ਕੁਦਰਤ ਨਾਲ ਜੁੜੇ ਹੋਣ ਕਰਕੇ ਹੀ ਬਾਈ ਜੀ ਅਸੀਂ ਸੋਲਰ ਦੇ ਕਾਰੋਬਾਰ 'ਚ ਆਏ। ਇਹ ਸਾਨੂੰ ਕੁਦਰਤ ਦਾ ਦਿੱਤਾ ਹੋਇਆ ਪ੍ਰਸ਼ਾਦ ਕਹਿ ਲਓ, ਉਹਦੀਆਂ ਬਲੈਸਿੰਗਸ ਹੈ, ਹਨਾ। ਤਾਂ ਉਹ ਕੰਮ ਵਿੱਚ ਅਸੀਂ ਬਹੁਤ ਕਾਮਯਾਬ ਹੋਏ। ਪਿਛਲੇ 7 ਸਾਲ ਤੋਂ ਅਸੀਂ ਕੰਮ ਕਰ ਰਹੇ ਹਾਂ ਸੋਲਰ ਦਾ। ਤੇ ਗ੍ਰੀਨ ਐਨਰਜੀ ਐਂਡ ਆਰਗੈਨਿਕਸ ਮੇਰੀ ਕੰਪਨੀ ਹੈ, ਉਹਦਾ ਨਾਂ ਹੈ ਜੀ। ਅਸੀਂ ਗੋਨਿਆਣੇ ਬਠਿੰਡੇ ਆਫਿਸ ਵੀ ਹੈ, ਜੀਰਕਪੁਰ ਵੀ ਹੈ ਸਾਡਾ। ਤੇ ਅਸੀਂ 3 ਕਿਲੋਵਾਟ ਘਰੇਲੂ ਤੋਂ ਲੈ ਕੇ ਤੇ ਅਸੀਂ 5-700 ਕਿਲੋਵਾਟ ਤੱਕ ਕਮਰਸ਼ੀਅਲ, ਔਰ ਉਸ ਤੋਂ ਅੱਗੇ ਜਿਹੜੇ 3000 ਕਿਲੋਵਾਟ, 4000 ਕਿਲੋਵਾਟ ਵਾਲੇ ਮੈਗਾਵਾਟ ਪ੍ਰੋਜੈਕਟ ਵੀ ਅਸੀਂ 10-12 ਕਰ ਚੁੱਕੇ ਹਾਂ, ਜਿਹਦੇ ਵਿੱਚ ਸਾਡੇ ਖੁਦ ਦੇ ਪ੍ਰੋਜੈਕਟ ਵੀ ਹੈ ਜਿਹੜੇ ਅਸੀਂ ਸਰਕਾਰ ਨੂੰ ਬਿਜਲੀ ਵੇਚਦੇ ਹਾਂ ਤੇ ਅਸੀਂ ਅੱਗੇ ਕੰਪਨੀਆਂ ਨੂੰ ਲਾ ਕੇ ਵੀ ਦਿੱਤੇ ਆ PPA ਦੇ ਤਹਿਤ ਜੀ। ਤਾਂ ਮੋਟਰਾਂ ਅਸੀਂ ਰੈਗੂਲਰ ਕਰ ਰਹੇ ਹਾਂ ਪਿਛਲੇ 4 ਸਾਲਾਂ ਤੋਂ, ਆ ਪੰਜਵਾਂ ਸਾਲ ਹੋ ਗਿਆ ਜੀ। ਤਕਰੀਬਨ ਸਾਡੇ ਜਿਹੜੇ ਦਰਸ਼ਕ ਹੈ ਉਹ ਮੇਰੀਆਂ ਤਰ੍ਹਾਂ ਤਰ੍ਹਾਂ ਦੀਆਂ ਵੀਡੀਓ ਦੇਖਦੇ ਹੀ ਰਹਿੰਦੇ ਹੈ। ਤਾਂ ਮੈਂ ਹਮੇਸ਼ਾ ਉਹਨਾਂ ਨੂੰ ਬੇਨਤੀ ਕਰਦਾ ਉਹਨਾਂ ਵੀ ਜੇ ਅਸੀਂ ਕੋਈ ਠੱਗੀ ਧੋਖੇ ਦਾ ਕੰਮ ਕਰਿਆ ਤਾਂ ਜ਼ਰੂਰ ਕਮੈਂਟ ਕਰ ਦੇਣ। ਤਾਂ ਸੋਲਰ ਸਾਡਾ ਇਹ ਸ਼ੌਂਕ ਹੈ, ਸ਼ੌਂਕ ਨਾਲ ਕੀਤਾ ਹੋਇਆ, ਸਾਡੇ ਦੋ ਕੰਮ ਹੋਈ ਜਾਂਦੇ ਆ, ਨਾਲੇ ਪੁੰਨ ਨਾਲੇ ਫਲੀਆਂ, ਨਾਲੇ ਅਸੀਂ ਕੁਦਰਤ ਦਾ ਸੇਵਾ ਕਰੀ ਜਾਂਦੇ ਹਾਂ, ਨਾਲੇ ਸਾਡਾ ਕਾਰੋਬਾਰ ਚੱਲਦਾ ਜੀ। ਤਕਰੀਬਨ ਜਿਹੜਾ ਹੁਣ ਦਾ ਹੈ ਜੀ, ਹੈ ਨਾ, ਰੇਟ ਬਹੁਤ ਅਪਸ ਐਂਡ ਡਾਊਨ ਹੁੰਦੇ ਆ ਬਾਈ ਜੀ। ਤਕਰੀਬਨ ਮੈਂ ਤੁਹਾਨੂੰ ਅੱਜ ਦੇ ਰੇਟ ਦੱਸ ਦਿੰਦਾ ਵੀ ਜੇਕਰ ਆਪਣੇ ਕੋਲ ਜਿਵੇਂ ਸ਼ਕਤੀ ਕੰਪਨੀ ਦਾ ਬਹੁਤ ਵਧੀਆ ਪ੍ਰੋਡਕਟ ਆਇਆ ਹੋਇਆ, ਤਾਂ ਤੁਸੀਂ ਜੇ 3 ਦੀ ਮੋਟਰ ਲਵਾਉਣੀ ਹੈ ਤਾਂ ਤਕਰੀਬਨ 1,30,000 ਰੁਪਏ ਦੀ ਲੱਗਦੀ ਹੈ। ਜੇ 5 ਦੀ ਲਵਾਉਣੀ ਹੈ ਤਾਂ ਉਹ 2 ਲੱਖ ਰੁਪਏ ਦੀ ਲੱਗਦੀ ਹੈ। 7.5 ਦੀ ਮੋਟਰ ਹੈ ਤਕਰੀਬਨ 2.5 ਲੱਖ ਦੀ ਆ, 10 ਦੀ ਆ ਉਹ 3 ਲੱਖ 10-20 ਹਜ਼ਾਰ ਦੀ ਹੈ। ਉਸ ਤੋਂ ਅੱਗੇ ਜਾ ਕੇ 15 ਦੀ ਮੋਟਰ ਆ ਉਹ 4.5 ਲੱਖ, 4,60,000 ਦੀ ਹੈ ਜੀ। ਇਸੇ ਤਰ੍ਹਾਂ ਜਿਹੜੀ ਆਪਾਂ 20 HP ਦੀ ਮੋਟਰ ਲਾਉਣੀ ਆ ਉਹ 6 ਲੱਖ, 6,10,000 ਦੀ ਹੈ। ਇਹ ਥੋੜ੍ਹੇ ਥੋੜ੍ਹੇ ਅੰਤਰ ਤਾਂ ਹੈ ਵੀ ਦੂਰੀ ਕਈ ਵਾਰੀ ਜ਼ਿਆਦਾ ਹੋ ਜਾਂਦੀ ਹੈ, ਸਾਡਾ ਫਿਰ ਕਿਰਾਇਆ ਤੇ ਲੇਬਰ ਵੱਧ ਜਾਂਦੀ ਹੈ ਤੇ ਕਈ ਵਾਰੀ ਜਮਾਂ ਨੇੜੇ ਹੁੰਦਾ। ਇਹ ਹੈਗੇ ਆ ਰੇਟ। ਇਸ ਤੋਂ ਇਲਾਵਾ ਮੈਂ ਦਰਸ਼ਕਾਂ ਨੂੰ ਬੇਨਤੀ ਕਰਦਾ ਵੀ ਅਸੀਂ 2 ਸਾਲ ਪਹਿਲਾਂ ਨਾ ਆਪਣੀਆਂ ਟਾਟਾ ਦੀਆਂ ਮੋਟਰਾਂ ਵੀ ਲਾਈਆਂ ਸੀ, ਤਾਂ ਉਦੋਂ ਜਿਹੜੀ 10 HP ਦੀ ਅੱਜ 3,20,000 ਦੀ ਹੈ, ਉਦੋਂ ਇਹ 5 ਲੱਖ ਰੁਪਏ ਦੀ ਮੋਟਰ ਸੀ। ਇਹਦਾ ਮਤਲਬ ਇਹ ਨਹੀਂ ਵੀ ਅਸੀਂ 2 ਲੱਖ ਰੁਪਈਆ ਕਮਾ ਲਿਆ, ਇਹਦਾ ਮਤਲਬ ਇਹ ਆ ਵੀ ਉਦੋਂ ਇਹ ਇੰਨੀ ਮਹਿੰਗੀ ਵੀ ਰਹੀ ਹੈ। ਤਾਂ ਬਸ ਇਹ ਅਪਸ ਐਂਡ ਡਾਊਨ ਹੈ ਜੀ, ਕਦੇ ਇਹ 2.5 ਲੱਖ ਦੀ ਹੋ ਜਾਂਦੀ ਹੈ, ਕਦੇ 3.25 ਦੀ ਹੋ ਜਾਂਦੀ ਹੈ, ਪਰ ਕੰਮ ਚੰਗਾ ਕਰੀਦਾ ਹੈ ਨਾ, ਕੁਆਲਿਟੀ ਜਾਣਾ ਸਾਡਾ ਸ਼ੌਂਕ ਹੈ। ਅਸੀਂ ਵਾਰ-ਵਾਰ ਨਾ ਅਗਲੇ ਨੂੰ ਪਰੇਸ਼ਾਨ ਕਰਦੇ, ਨਾ ਖੁਦ ਹੋਣਾ ਚਾਹੁੰਦੇ ਹਾਂ। ਲਈ ਜੀ ਮੇਨ ਆਪਣੇ ਨਾ ਮੇਨ ਕੰਮ ਹੀ ਇੱਥੋਂ ਸ਼ੁਰੂ ਹੁੰਦਾ। ਅਸਲ ਦੇ ਵਿੱਚ ਹੈ ਜਿਹੜਾ ਪ੍ਰਚਾਰ ਕੀਤਾ ਜਾਂਦਾ ਨਾ, ਉਹ ਪ੍ਰਚਾਰ ਵਿੱਚ ਬਹੁਤ ਸਾਰੀਆਂ ਗੱਲਾਂ ਐਸੀਆਂ ਉਭਾਰੀਆਂ ਜਾਂਦੀਆਂ ਵੀ ਜ਼ਿਮੀਂਦਾਰ ਦਾ ਇਹ ਕਿੱਤਾ ਨਹੀਂ ਗਾ, ਉਹ ਤਾਂ ਫਸਦਾ, ਉਹ ਆਪਦੀ ਖੇਤੀ 'ਚ ਪੂਰਾ ਮਾਹਰ ਹੈ, ਉਹ ਟਰੈਕਟਰਾਂ ਦੀ ਕੋਈ ਠੱਗੀ ਨਹੀਂ ਮਾਰ ਸਕਦਾ, ਹੈ ਨਾ। ਤਾਂ ਜਿਹੜੀ ਚੀਜ਼ ਉਹਨੂੰ ਪਤਾ ਨਹੀਂ ਉਹ ਉੱਥੇ ਵਿਚਾਰਾ ਉਲਝ ਜਾਂਦਾ, ਉਹ 10 ਥਾਈਂ ਫੋਨ ਕਰਦਾ, 10 ਦੇ ਅੱਡੋ ਅੱਡ ਜਵਾਬ ਆ, ਉਹ ਭ੍ਰਮਿਤ ਹੋ ਜਾਂਦਾ, ਹੈ ਨਾ।
ਇਹਦੇ 'ਚ ਕੀ ਹੈ ਵੀ ਇੱਕ ਤਾਂ ਜਿਹੜਾ ਸਸਤਾ ਸਮਾਨ ਸਭ ਤੋਂ ਪਹਿਲਾਂ ਤਾਂ ਵੀ ਪੁਰਾਣਾ ਲੱਗਦਾ ਰਿਹਾ ਹੁਣ ਤੱਕ, ਠੀਕ ਹੈ ਜੀ। ਹੁਣ ਪੈਨਲ ਵੱਡੇ ਹੋ ਗਏ, ਸ਼ਾਇਦ ਪੁਰਾਣੇ ਨਾ ਮਿਲਣ, ਕਿਉਂਕਿ ਬਹੁਤ ਫਰਕ ਆ ਗਿਆ। 300, 325 ਵਾਲੇ ਇਹ 350 'ਚ, 335 ਵਾਲੇ ਜੋ ਸਟਿੱਕਰ ਲਾ ਕੇ ਵੇਚ ਜਾਂਦੇ ਸੀ, ਹੁਣ 600 ਦੇ ਪੈਨਲ ਆ ਗਏ। ਤਾਂ ਇਹ ਚੀਜ਼ ਤਾਂ ਸੰਭਵ ਨਹੀਂ ਹੈ। ਬੀ ਗ੍ਰੇਡ ਜ਼ਰੂਰ ਹੈ। ਬੀ ਗ੍ਰੇਡ ਹੁੰਦਾ ਜਦੋਂ ਬਣਾਉਣ ਵੇਲੇ ਕੰਪਨੀ ਤੋਂ, ਮੰਨ ਲਓ ਉਹਨਾਂ ਨੇ 600 ਵਾਟ ਦਾ ਪੈਨਲ ਬਣਾਇਆ, ਉਹਨੇ ਫਾਈਨਲ ਤੇ ਜਾ ਕੇ 550 ਵਾਟ ਕੱਢਿਆ ਤਾਂ ਉਹ ਫੇਲ ਹੋ ਜਾਂਦਾ ਟੈਸਟਿੰਗ ਦੇ ਵਿੱਚ, ਤਾਂ ਉਹਨੂੰ ਅਸੀਂ ਬੀ ਗ੍ਰੇਡ ਕਹਿ ਦਿੰਦੇ ਹਾਂ। ਉਹ ਸਸਤਾ ਬਿਨਾਂ ਗਾਰੰਟੀ ਤੋਂ ਮਿਲਦਾ, ਉਹ ਚੱਲ ਰਿਹਾ। ਉਸ ਤੋਂ ਇਲਾਵਾ ਸਸਤੇ ਪੈਨਲ ਹੈ। ਤੁਸੀਂ ਐ ਸਮਝੋ ਵੀ ਕੰਪਨੀਆਂ ਦੇ ਬਹੁਤ ਜ਼ਿਆਦਾ ਰੇਟਾਂ ਦੇ ਅੰਤਰ ਹੈ। ਕੋਈ ਇਹ ਨਹੀਂ ਵੀ ਜਿਹੜਾ ਚੰਗੀ ਕੰਪਨੀ ਹੈ, ਜਿਵੇਂ ਆਪਾਂ ਲਿਊਮਿਨਸ ਜ਼ਿਆਦਾ ਕੰਮ ਕਰਦੇ ਆ, ਸ਼ਕਤੀ 'ਚ ਕਰਦੇ ਆ, ਵਾਰੀ 'ਚ ਕਰਦੇ ਆ, ਠੀਕ ਹੈ ਜੀ, ਆਪਾਂ ਅਡਾਨੀ ਦਾ ਕੰਮ ਕਰਦੇ ਆ, ਇਹ ਚੰਗੀਆਂ ਕੰਪਨੀਆਂ, ਵੱਡੀਆਂ ਕੰਪਨੀਆਂ। ਤਾਂ ਇਹ ਨਹੀਂ ਗਾ ਵੀ ਉਹ ਪੈਸੇ ਵੱਧ ਕਮਾ ਰਹੀਆਂ, ਕੋਈ 10-20 ਪੈਸੇ ਤਾਂ ਵੱਧ ਹੋ ਸਕਦੇ ਆ ਉਹਨਾਂ ਦੇ, ਪਰ ਇਹ ਨਹੀਂ ਆ ਵੀ ਇੱਕ ਪੈਨਲ 13 ਰੁਪਏ ਵਾਟ ਮਿਲੀ ਜਾਵੇ ਤੇ ਇੱਕ 16.5 ਰੁਪਏ ਹੋਵੇ। ਤਾਂ ਇਹ ਸਿਰਫ ਜਿਹੜੇ ਸਸਤੇ ਪੈਨਲ ਆ, ਉਹ ਸਸਤਾ ਹੀ ਖਰੀਦਿਆ ਜਾਂਦਾ ਮਾਲ ਉਹਨਾਂ ਵੱਲੋਂ, ਸਸਤਾ ਹੀ ਲਾਇਆ ਜਾਂਦਾ ਤੇ ਸਸਤਾ ਹੀ ਅੱਗੇ ਵਿਕਦਾ। ਸੋ ਦਰਸ਼ਕ ਵੀਰਾਂ ਨੂੰ ਇਹ ਬੇਨਤੀ ਆ ਵੀ ਮਹਿੰਗਾ ਰੋਵੇ ਇੱਕ ਵਾਰ, ਸਸਤਾ ਰੋਵੇ ਵਾਰ-ਵਾਰ। ਇਹਦੇ 'ਚ ਜਮਾਂ ਇਹ ਗੱਲ ਤੁਸੀਂ ਇਹ ਮਨ 'ਚੋਂ ਹੀ ਕੱਢ ਦਿਓ ਵੀ ਜੇ ਅਸੀਂ 10 HP ਦੀ 3,20,000 ਦੀ ਲਾ ਰਹੇ ਹਾਂ। ਹਾਂ, ਜੇ ਤੁਸੀਂ ਰੇਟ ਪੁੱਛਣਾ ਤਾਂ ਸ਼ਕਤੀ ਦਾ ਹੀ ਪੁੱਛੋ। ਜਿਹੜੀ ਚੀਜ਼ ਤੁਸੀਂ ਖਰੀਦਦੇ ਆ, ਫਿਰ ਤੁਸੀਂ HP ਦਾ ਰੇਟ ਨਾ ਪੁੱਛੋ, 10 HP ਦੇ ਨਾਲ ਕੁਆਲਿਟੀ ਦਾ, ਕੰਪਨੀ ਦਾ ਰੇਟ ਵੀ ਪੁੱਛੋ, ਫਿਰ ਤੁਸੀਂ ਮਾਰ ਨਹੀਂ ਖਾਓਗੇ। ਇਹ ਕੀ ਹੈ ਵੀ 10 HP 2.5 lakh ਦੀ ਵੀ ਲੱਗੀ ਜਾਂਦੀ ਹੈ, ਤਾਂ ਉਹ ਤੁਸੀਂ 3.25 ਵਾਲੀ 2.5 'ਚ ਨਹੀਂ ਲਵਾ ਰਹੇ। ਇਹ ਤੁਹਾਡੇ ਮਨ ਦਾ ਵਹਿਮ ਹੈ ਵੀ ਅਸੀਂ ਸਸਤੀ ਲਵਾ ਲਈ। ਤੁਸੀਂ 2.5 ਲੱਖ ਵਾਲੀ ਚੀਜ਼ ਹੀ 2.5 ਲੱਖ ਰੁਪਏ 'ਚ ਲਵਾ ਰਹੇ ਹੋ। ਆਹ ਮੇਰਾ ਕਹਿਣਾ ਤੁਹਾਨੂੰ। ਸੋ ਇਹਨਾਂ ਗੱਲਾਂ ਤੋਂ ਬਚੋ, ਚੋਰ ਠੱਗ ਹੈਗੇ ਆ। ਫਿਰ ਸਟਰਕਚਰ ਹੈ, ਉਹ GI ਵੀ ਆਉਂਦਾ, ਹੌਲਾ ਵੀ ਆਉਂਦਾ, ਫਿਰ ਉਹ ਹੌਟ ਡਿਪ ਹੋ ਜਾਂਦਾ। ਫਿਰ ਜਿਹੜੇ ਜਿਵੇਂ ਹੁਣ ਇਹਦਾ ਕੰਪਨੀ ਦਾ ਹੌਟ ਡਿਪ ਹੈ, ਉਹ 2 ਕੁਇੰਟਲ ਤੇ 40 ਕਿਲੋ ਦਾ ਜੀ, ਕਿਸੇ ਦਾ ਮਿਲਦਾ ਹੀ ਨਹੀਂਗਾ ਜਿਹੜਾ ਸ਼ਕਤੀ ਦਾ ਹੈਗਾ, ਹੈ ਨਾ। ਤਾਂ ਇਹ ਚੀਜ਼ਾਂ ਹੈ, ਹਰ ਚੀਜ਼ 'ਚ ਫਰਕ ਹੈ, ਤਾਰਾਂ 'ਚ ਫਰਕ ਹੈ, ਪੈਨਲਾਂ 'ਚ ਫਰਕ ਹੈ, ਡਰਾਈਵ ਸਸਤੀ ਮਹਿੰਗੀ ਆਉਂਦੀ ਹੈ, ਠੀਕ ਹੈ, ਲੇਬਰ ਕਈ ਵਾਰੀ ਘੱਟ ਦਿੰਦੇ ਹੈ, ਠੀਕ ਹੈ, ਉਹ ਸਸਤਾ ਕੰਮ ਜਦੋਂ ਆਪਾਂ ਕਰਾਉਣੇ ਆ ਤਾਂ ਉਹੋ ਜਿਹੇ ਉਹ ਕੰਮ ਕਰਿਆ ਆਉਂਦੇ ਆ। ਸੋ ਇਹ ਚੀਜ਼ਾਂ ਦਾ ਅੰਤਰ, ਸਾਰੀਆਂ ਚੀਜ਼ਾਂ 'ਚ ਹੀ ਅੰਤਰ ਹੁੰਦਾ।